Jagbani Punjab Kesari TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਲੋਕਾਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਸ਼ੰਭੂ ਬਾਰਡਰ ਤੇ, ਕਿਉਂਕਿ ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਕਰਨ ਦਾ ਐਲਾਨ ਕੀਤਾ ਗਿਆ ਸੀ ਤੇ ਹੁਣ ਜਿਹੜੀ ਮੀਟਿੰਗ ਹੈ ਕੇਂਦਰ ਸਰਕਾਰ ਦੇ ਨਾਲ ਜੋ ਮੀਟਿੰਗ ਹੈ ਐਤਵਾਰ ਨੂੰ ਹੋਵੇਗੀ। ਪਰ ਹੁਣ ਮੌਕੇ ਦੇ ਹਾਲਾਤ ਕੀ ਨੇ, ਉੱਥੇ ਮੌਜੂਦ ਕਿਸਾਨ ਆਗੂ ਤੇਜਵੀਰ ਸਿੰਘ ਜੋ ਕਿ BKU ਸ਼ਹੀਦ ਭਗਤ ਸਿੰਘ ਦੇ ਮੁੱਖ ਬੁਲਾਰਾ ਨੇ, ਕਿਸਾਨ ਯੂਨੀਅਨ ਦੇ ਮੁੱਖ ਬੁਲਾਰਾ ਨੇ, ਸਾਡੇ ਨਾਲ ਇਸ ਵੇਲੇ ਫੋਨ ਲਾਈਨ ਤੇ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਤੇਜਵੀਰ ਸਿੰਘ ਜੀ, ਸਵਾਗਤ ਹੈ ਤੁਹਾਡਾ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੈ ਜਵਾਨ ਜੈ ਕਿਸਾਨ।
ਜੀ ਤੇਜਵੀਰ ਸਿੰਘ ਜੀ, ਹੁਣ ਕੀ ਹਾਲਾਤ ਹੈਗੇ ਨੇ ਸ਼ੰਭੂ ਬਾਰਡਰ ਦੇ?
ਹਾਲਾਤ ਜਿਵੇਂ ਕੁੰਡਲੀ ਬਾਰਡਰ ਤੇ ਸੀਗੇ, ਜਿਵੇਂ ਟਿੱਕਰੀ ਬਾਰਡਰ ਤੇ ਸੀ, ਜਿਵੇਂ ਗਾਜੀਪੁਰ ਬਾਰਡਰ ਤੇ ਸੀਗੇ, ਉਵੇਂ ਹੀ ਬਹੁਤ ਬੜੇ ਬੜੇ ਹਜੂਮ ਕਿਸਾਨਾਂ ਦੇ ਇੱਥੇ ਆ ਰਹੇ ਨੇ, ਲੰਗਰ ਪ੍ਰਸ਼ਾਦਾ ਚੱਲ ਰਿਹਾ ਹੈ ਤੇ ਬਹੁਤ ਸ਼ਾਂਤਮਈ ਢੰਗ ਦੇ ਨਾਲ ਕਿਸਾਨ ਬੈਠੇ ਨੇ।
ਜੀ।
ਪਰ ਕੱਲ ਇੱਕ ਅਫਸੋਸ ਵਾਲੀ ਘਟਨਾ ਹੈ ਕਿ ਇੱਕ ਸਾਡਾ ਸਾਥੀ, ਸੰਘਰਸ਼ ਦਾ ਸਾਥੀ ਗਿਆਨ ਸਿੰਘ ਨੇ ਜਿਹੜੇ ਉਹ ਸ਼ਹੀਦ ਹੋ ਗਏ ਨੇ। ਉਹਨਾਂ ਦਾ ਅੱਜ ਸੰਸਕਾਰ ਹੋਣਾ ਹੈ ਹੁਸ਼ਿਆਰਪੁਰ ਦੇ ਪਿੰਡ ਦੇ ਵਿੱਚ।
ਜੀ।
ਪਰ ਕਿਸਾਨਾਂ ਦਾ ਜਜ਼ਬਾ ਤੇ ਹੌਸਲਾ ਉਸੇ ਤਰ੍ਹਾਂ ਬਰਕਰਾਰ ਹੈ ਤੇ ਸਭ ਚੜ੍ਹਦੀ ਕਲਾ 'ਚ ਹੈ ਜੀ।
ਜੀ ਤੇਜਵੀਰ ਸਿੰਘ ਜੀ, ਅੱਗੇ ਦੀ ਰਣਨੀਤੀ ਕੀ ਹੈਗੀ ਆ?
ਅੱਗੇ ਦੀ ਰਣਨੀਤੀ ਆਹ ਹੈ ਕਿ ਕੱਲ ਨੂੰ ਮੀਟਿੰਗ ਹੋਊਗੀ, ਮੀਟਿੰਗ ਤੋਂ ਬਾਅਦ ਜਿਹੜੇ ਸਿੱਟੇ ਨਿਕਲਣਗੇ ਉਹਦੇ ਤੇ ਦੋਵੇਂ ਫਾਰਮ ਵਿਚਾਰ ਕਰਨਗੇ, ਫਿਰ ਅਗਲੀ ਕਾਲ ਦਿੱਤੀ ਜਾਊਗੀ ਜੋ ਵੀ ਹੋਊਗੀ, ਜਾਂ ਮੀਟਿੰਗ 'ਤੇ ਨਿਬੜ ਜਾਂਦਾ ਹੈ। ਜਿਹੜੀ ਬਾਹਲੀ ਉਮੀਦ ਨਹੀਂ ਹੈਗੀ ਸਾਨੂੰ, ਪਰ ਦੇਖਦੇ ਆ ਵੀ ਕੀ ਹਾਲਾਤ ਬਣਦੇ ਨੇ ਕੱਲ ਦੇ, ਉਹ ਮੀਟਿੰਗ ਦੇ ਵਿੱਚ ਪਤਾ ਲੱਗੂਗਾ।
ਜੋ ਸਮਾਂ ਮੀਟਿੰਗ ਦਾ ਕੀ ਦਿੱਤਾ ਗਿਆ ਵਾ ਕੇਂਦਰ ਸਰਕਾਰ ਦੇ ਵੱਲੋਂ?
ਸਮਾਂ ਮੇਰੇ ਖਿਆਲ ਕੱਲ 6 ਵਜੇ ਦਾ ਆ, ਸ਼ਾਮ ਦੀ ਮੀਟਿੰਗ ਹੁੰਦੀ ਹੈ, ਉਹ ਤੋਂ ਪਹਿਲਾਂ ਮੀਟਿੰਗ ਕਿਤੇ
ਸ਼ਾਮ ਨੂੰ, ਜੇਕਰ ਸ਼ਾਮ ਨੂੰ 6 ਵਜੇ ਮੀਟਿੰਗ ਸ਼ੁਰੂ ਹੁੰਦੀ ਹੈ ਤਾਂ ਰਾਤ ਪੈ ਜਾਵੇਗੀ, ਤਾਂ ਫਿਰ ਕੀ ਫੈਸਲਾ ਕੀਤਾ ਜਾਵੇਗਾ ਕਿ ਉਸੇ ਦਿਨ ਕੂਚ ਕੀਤਾ ਜਾਵੇਗਾ ਜਾਂ ਅਗਲੇ ਦਿਨ ਹੋਵੇਗਾ?
ਨਹੀਂ, ਉਹ ਉਸ ਹਿਸਾਬ ਦੇ ਨਾਲ ਉਹ ਦੋਵੇਂ ਫੋਰਮ ਮਿਲ ਕੇ ਤੈਅ ਕਰਨਗੇ। ਉਹ ਮੇਰੇ ਕੋਲ ਅਧਿਕਾਰ ਨਹੀਂ ਹੈਗੇ ਇੰਨੀ ਗੱਲ ਤੁਹਾਨੂੰ ਦੱਸਣ ਦੇ, ਜਾਂ ਮੈਨੂੰ ਨਹੀਂ ਪਤਾ। ਉਹ ਫੋਰਮਾਂ ਦੇ ਬਾਅਦ ਮੀਟਿੰਗ ਤੋਂ ਮਗਰੋਂ ਤੈਅ ਹੁੰਦਾ ਹੈ ਕੀ ਕੀਤਾ ਜਾਊਗਾ।
ਹੂੰ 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 ਤੇ ਬਾਕੀ ਹੁਣ ਕਿਵੇਂ ਬੈਠੇ ਨੇ ਉੱਥੇ ਕਿਸਾਨ, ਸ਼ਾਂਤੀਪੂਰਵਕ ਢੰਗ ਦੇ ਨਾਲ ਬੈਠੇ ਨੇ ਜਾਂ ਹੱਲੇ ਵੀ ਉੱਥੇ ਕਿਤੇ ਨਾ ਕਿਤੇ ਫੌਜ ਦੇ ਨਾਲ ਕਿਤੇ ਨਾ ਕਿਤੇ ਉਹ?
ਬਿਲਕੁਲ ਸ਼ਾਂਤਮਈ ਢੰਗ ਦੇ, ਬਿਲਕੁਲ ਬਿਲਕੁਲ ਸ਼ਾਂਤਮਈ ਢੰਗ ਦੇ ਨਾਲ ਬੈਠੇ ਨੇ।
ਹੂੰ
ਪਾਠ ਹੁੰਦਾ ਹੈ, ਸ਼ਾਮ ਨੂੰ ਰਹਿਰਾਸ ਸਾਹਿਬ ਹੁੰਦੀ ਹੈ ਤੇ ਸਾਰੇ ਲੋਕ ਆਪਣੇ ਉੱਥੇ ਸਫਾਈ ਦੇ ਲੰਗਰ ਦੇ ਪ੍ਰਬੰਧ ਤੇ ਲੋਕਾਂ ਨੂੰ ਸਾਂਭਣ ਦੇ ਵਾਸਤੇ, ਠੰਡ ਤੋਂ ਬਚਣ ਵਾਸਤੇ ਇਹੀ ਤਿਆਰੀਆਂ ਸਾਰੀਆਂ ਦਿਨ ਚੱਲਦੀਆਂ ਰਹਿੰਦੀਆਂ ਨੇ।
ਹੂੰ
ਤੇ ਲੋਕੀ ਆਪਸ ਦੇ ਵਿੱਚ ਬਹਿ ਕੇ MSP ਤੇ ਚਰਚਾ ਕਰਦੇ ਨੇ, ਕਰਜ਼ਾ ਮੁਕਤੀ ਤੇ ਚਰਚਾ ਕਰਦੇ ਨੇ। ਜਿਹੜੀਆਂ ਗੱਲਾਂ ਸਰਕਾਰ ਦੱਸਦੀ ਹੈ, ਸਰਕਾਰ ਵੱਲੋਂ ਬੋਲੀਆਂ ਜਾਂਦੀਆਂ ਨੇ ਵੀ ਇੰਟਰਨੈਟ ਸੇਵਾਵਾਂ ਬੰਦ ਨੇ, ਲੋਕਾਂ ਨੂੰ ਇਹ ਗੱਲ ਦਾ ਪਤਾ ਲੱਗ ਰਿਹਾ ਹੈ ਕਿ ਪੰਜਾਬ ਦੀ ਟੈਰੀਟਰੀ 'ਚ ਬੈਠ ਕੇ ਹਰਿਆਣੇ ਵਾਲੀ ਸਰਕਾਰ ਨੇ ਕੇਂਦਰ ਸਰਕਾਰ ਦੇ ਨਾਲ ਮਿਲ ਕੇ ਅਟੈਕ ਕੀਤਾ, ਵੀ ਇਹ ਗੈਰ ਕਾਨੂੰਨੀ ਨੇ।
ਹੂੰ ਹੂੰ ਹੂੰ
ਲੋਕੀ ਬਹੁਤ ਕੁਝ ਸਿੱਖਦੇ ਨੇ ਮੋਰਚੇ ਤੋਂ, ਉਹਨਾਂ ਨੂੰ ਅਨੁਸ਼ਾਸਨ ਆਉਂਦਾ, ਉਹਨਾਂ ਦੀ ਏਕਤਾ ਵੱਧਦੀ ਹੈ।
ਹੂੰ
ਹਰਿਆਣੇ ਦੀ ਸੰਗਤ ਇੱਥੇ ਬਹੁਤ ਵੱਡੀ ਤਾਦਾਦ ਦੇ ਵਿੱਚ ਬੈਠੀ ਹੈ, ਉਹਨਾਂ ਦਾ ਭਾਈਚਾਰਾ ਫੇਰ ਮੁੜ ਤੋਂ ਇਕੱਠਾ ਹੋ ਰਿਹਾ ਹੈ।
ਹੂੰ
ਲੋਕੀ ਦੁਬਾਰੇ ਕਿਸਾਨ ਦੇ ਮੁੱਦਿਆਂ ਦੀ ਗੱਲ ਕਰ ਰਹੇ ਨੇ, ਲੋਕੀ ਇਹ ਚੀਜ਼ ਨੂੰ ਸਮਝਦੇ ਨੇ ਵੀ ਇਹ ਸਾਡੀਆਂ ਮੰਗਾਂ ਨਹੀਂ, ਇਹਨਾਂ ਨੇ ਵਾਅਦਾ ਕੀਤਾ ਸੀਗਾ, ਤੇ ਇਹ ਸਾਰਾ ਕੁਝ ਚੱਲ ਰਿਹਾ ਹੈ ਮੋਰਚੇ ਦੇ ਉੱਪਰ।
ਹੂੰ ਅੱਛਾ, ਆਸ-ਪਾਸ ਦੇ ਜਿਹੜੇ ਲੋਕ ਨੇ ਉਹਨਾਂ ਦੇ ਨਾਲ ਵੀ ਰਾਬਤਾ ਕਾਇਮ ਹੋ ਰਿਹਾ, ਆ ਰਹੇ ਨੇ ਉਹ?
ਉਹ ਬਿਲਕੁਲ ਬਿਲਕੁਲ, ਉਹ ਪਾਣੀ ਦੀਆਂ ਟੈਂਕੀਆਂ, ਦੁੱਧ ਲੈ ਕੇ, ਲੰਗਰ ਪ੍ਰਸ਼ਾਦਾ ਲੈ ਕੇ।
ਹੂੰ
ਹੁਣ ਵੀ ਮੈਂ ਤੁਹਾਡੀ ਕਾਲ ਸੁਣਨ ਦੇ ਲਈ ਇੱਥੇ ਪਿੱਛੇ ਆਇਆ ਸੀਗਾ ਤੇ ਮਗਰ ਦੇਖ ਰਿਹਾ ਸੀਗਾ ਵੀ ਹਰ ਇੱਕ ਪਿੰਡ ਦੇ ਵਿੱਚੋਂ ਟਰੈਕਟਰ ਟਰੈਲੀਆਂ ਦੇ ਉੱਪਰ ਲੰਗਰ ਲੈ ਕੇ ਨੌਜਵਾਨ ਪਹੁੰਚ ਰਹੇ ਨੇ।
ਹੂੰ ਹੂੰ
ਤੇ ਕੱਲ ਦਾ ਦਿਨ, ਅੱਜ ਦਾ ਦਿਨ ਛੁੱਟੀ ਦਾ ਦਿਨ ਹੋਊਗਾ, ਪਰ ਲੋਕਾਂ ਦੇ ਨਾਲ ਇੱਕ ਗੱਲ ਇਹ ਵੀ ਹੈਗੀ ਹੈ ਕਿ ਕਿਤੇ ਨਾ ਕਿਤੇ ਸਰਕਾਰ ਨੇ ਪਰੇਸ਼ਾਨ ਕੀਤਾ ਹੋਇਆ ਹੈ।
ਹੂੰ
ਬੱਚਿਆਂ ਦੇ ਪੇਪਰ ਨੇ, ਇੰਟਰਨੈਟ ਪੰਜਾਬ ਦੇ ਵਿੱਚ 3 ਜ਼ਿਲ੍ਹਿਆਂ ਦੇ ਵਿੱਚ ਬੰਦ ਹੈ ਤੇ ਇਹ ਸਾਰਾ ਕੁਝ ਜਿਹੜਾ ਇਹ ਚੱਲ ਰਿਹਾ ਹੈ, ਉਹਦੇ ਨਾਲ ਥੋੜ੍ਹੀਆਂ ਪਰੇਸ਼ਾਨੀਆਂ ਵੀ, ਸਾਨੂੰ ਵੀ ਗੱਲਬਾਤ ਨਹੀਂ ਪਤਾ ਲੱਗਦੀ ਕਿ ਬਾਹਰ ਕੀ ਹੋ ਰਿਹਾ ਹੈ, ਕਿ ਹਰਿਆਣੇ ਦੇ ਵਿੱਚ ਕੀ ਹੋ ਰਿਹਾ ਹੈ, ਜਾਂ ਜਿਹੜੇ ਬਾਹਰਲੇ ਹਾਲਾਤ ਨੇ ਹੋਰ ਸਟੇਟਾਂ ਦੇ ਵਿੱਚ ਕਿਵੇਂ ਕਿਵੇਂ ਨੇ।
ਹੂੰ ਹੂੰ
ਜਿਵੇਂ ਮੱਧ ਪ੍ਰਦੇਸ਼ ਦੇ ਕਿਸਾਨਾਂ ਨੂੰ, ਨਹੀਂ ਕਰਨਾਟਕ ਦੇ ਕਿਸਾਨਾਂ ਨੂੰ ਮੱਧ ਪ੍ਰਦੇਸ਼ ਵਿੱਚ ਰੋਕ ਕੇ ਉੱਥੇ ਕੁੱਟਮਾਰ ਕੀਤੀ ਗਈ, ਉੜੀਸਾ ਦੇ ਕਿਸਾਨਾਂ ਨੂੰ ਟ੍ਰੇਨਾਂ ਰਾਹੀਂ ਆਉਣ ਨਹੀਂ ਦਿੱਤਾ ਗਿਆ, ਉਹਨਾਂ ਦੀਆਂ ਟਿਕਟਾਂ ਰੱਦ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਹਰਿਆਣੇ ਨੂੰ ਇੱਕ ਖੁੱਲੀ ਜੇਲ੍ਹ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਹੈ, ਜਿੱਥੇ ਕਸ਼ਮੀਰ ਵਰਗੇ ਹਾਲਾਤ ਨੇ।
ਹੂੰ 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 ਹੂੰ
ਫਿਰ ਲੋਕੀ ਨਾਲੇ ਇਹ ਵੀ ਚੀਜ਼ ਸਿੱਖਦੇ ਨੇ, ਜਿਵੇਂ ਇਹਨਾਂ ਨੇ ਇੱਕ LRAD, ਜਿਹਨੂੰ ਲੌਂਗ ਰੇਂਜ ਐਕੋਸਟਿਕ ਡਿਵਾਈਸ ਕਹਿੰਦੇ ਨੇ, ਵੀ ਉਹ ਇੱਕ ਸਾਊਂਡ ਛੱਡਦੀ ਹੈ ਜਿਹਦੇ ਨਾਲ ਲੋਕੀ ਬੋਲੇ ਹੋ ਜਾਂਦੇ ਨੇ ਤੇ ਉਹਨਾਂ ਨੂੰ ਉਲਟੀ ਆਉਣੀ ਸ਼ੁਰੂ ਹੋ ਜਾਂਦੀ ਹੈ।
ਹੂੰ ਹੂੰ ਅੱਛਾ।
ਤਾਂ ਫਿਰ ਉਹਦੇ ਨਾਲ ਇਹ ਸੁਝਾਅ ਉਹ ਜਿਹੜੇ ਇੱਥੇ ਮੈਡੀਕਲ ਟੀਮਾਂ ਆਈਆਂ ਨੇ, ਜਿਹੜੇ ਲੋਕਾਂ ਨੂੰ ਅੱਥਰੂ ਗੈਸ ਅੱਖਾਂ ਦੇ ਵਿੱਚ ਡਰੋਪ ਪਾ ਰਹੇ ਨੇ, ਜਿਹੜੇ ਹੋਰ ਮਤਲਬ ਕਿ ਮਲਮ ਪੱਟੀ ਕਰਨਾ ਤੇ ਇਹ ਸੂਚੀ ਤਿਆਰ ਕਰਨਾ ਕਿ ਕਿੰਨੇ ਸਾਡੇ ਬੰਦੇ ਜ਼ਖਮੀ ਹੋ ਗਏ ਨੇ, ਉਹ ਉਹਨਾਂ ਨੂੰ ਸਵਾਲ ਕਰ ਰਹੇ ਨੇ ਮੈਡੀਕਲ ਟੀਮਾਂ ਨੂੰ ਵੀ ਅਸੀਂ ਉਹਦੇ ਤੋਂ ਕਿਵੇਂ ਬਚ ਸਕਦੇ ਹਾਂ।
ਹੂੰ ਹੂੰ ਹੂੰ
ਜਿਵੇਂ ਇੱਕ ਵਿਚਾਰ ਕਿਸੇ ਨੇ ਦਿੱਤਾ ਹੈਗਾ ਵੀ ਤੁਸੀਂ ਸਰੋਂ ਦਾ ਤੇਲ ਲਾ ਕੇ ਆਟੇ ਦੀ ਗੋਲੀ ਪਾ ਕੇ ਵੀ ਕੰਨਾਂ ਦੇ ਵਿੱਚ ਪਾ ਕੇ ਉੱਪਰ ਪਰਨਾ ਬੰਨ੍ਹ ਕੇ ਰੋਕ ਲਓ ਤੇ ਉਹਦਾ ਅਸਰ ਨਹੀਂ ਹੋਊਗਾ।
ਹੂੰ ਹੂੰ ਅੱਛਾ।
ਇਹ ਉਹ ਮਤਲਬ ਕਿ ਉਹ ਆਪਣੇ ਆਪ ਮਤਲਬ ਕਿ ਹੁਣ ਇੰਟਰਨੈਟ ਤੇ ਸਾਧਨਾਂ ਦੇ ਨਾਲ ਕੱਢ ਲੈਂਦੇ ਨੇ ਇਹ ਚੀਜ਼ਾਂ ਸਾਰੀਆਂ, ਪਰ ਸਰਕਾਰ ਇਵੇਂ ਦਾ ਵਰਤਾਰਾ ਕਰ ਰਹੀ ਹੈ ਕਿ ਜਿਵੇਂ ਕਿਸੇ ਦੂਜੇ ਮੁਲਕ ਨੇ ਹਮਲਾ ਕਰਤਾ ਹੋਵੇ।
ਹੂੰ ਹੂੰ ਬਿਲਕੁਲ ਬਿਲਕੁਲ। ਤੇਜਵੀਰ ਸਿੰਘ ਜੀ, ਇੱਕ ਹੋਰ ਵੀ ਚਰਚਾ ਹੋ ਰਹੀ ਆ,
ਹਾਂਜੀ,
ਇੱਕ ਹੋਰ ਵੀ ਚਰਚਾ ਹੋ ਰਹੀ ਹੈ ਇੰਟਰਨੈਟ ਤੇ ਕਿ ਜਿਹੜੇ ਅਥਰੂ ਗੈਸ ਦੇ ਗੋਲੇ ਫੌਜ ਦੇ ਵੱਲੋਂ ਇੱਧਰ ਸਿੱਟੇ ਗਏ ਸੀਗੇ, ਉਹਨਾਂ ਨੂੰ ਜਿਹੜੇ ਕਿਸਾਨ ਆਗੂ ਨੇ ਆਪਣੇ ਕੋਲ ਇਕੱਠਾ ਕਰਕੇ ਰੱਖਦੇ ਪਏ ਨੇ, ਉਹ ਕਾਰਨ ਕੀ ਹੈ?
ਨਹੀਂ ਵੀਰ ਜੀ, ਇਕੱਲੇ ਅੱਥਰੂ ਗੈਸ ਦੇ ਗੋਲੇ ਨਹੀਂ ਹੈਗੇ, ਅੱਥਰੂ ਗੈਸ ਦੇ ਗੋਲੇ ਦੇ ਨਾਲ ਰਬੜ ਬੁਲਟ ਵੀ ਹੈਗੀਆਂ ਨੇ, ਉਹ ਵੀ ਕਿਸਾਨ ਇਕੱਠੇ ਕਰ ਰਹੇ ਨੇ ਸਾਰਾ ਕੁਛ।
ਹਾਂਜੀ। ਹੂੰ। ਕਾਰਨ ਕੀ ਹੈ ਇਹਦੇ ਵਿੱਚ?
ਉਹ ਬਸ ਐ ਵੀ ਇਹ ਦੇਖੋ ਵੀ ਸਰਕਾਰ ਨੇ ਸਾਡੇ ਉੱਪਰ ਕਿੰਨਾ ਤਸ਼ੱਦਦ ਕੀਤਾ, ਵੀ ਸਰਕਾਰਾਂ ਕਿਸੇ ਦੀਆਂ ਸਗੀਆਂ ਨਹੀਂ ਹੈਗੀਆਂ। ਉਹ ਲੋਕਾਂ ਦਾ ਆਪਣਾ ਆਪਣਾ ਮੋਟਿਵ ਹੁੰਦਾ ਹੈ ਵੀ ਉਹ ਲੇਜ ਕੇ ਦਿਖਾਣਗੇ ਵੀ ਅਸੀਂ ਵੀ ਜੰਗ ਦੇ ਵਿੱਚ ਸ਼ਾਮਿਲ ਸੀਗੇ।
ਹੂੰ ਹੂੰ
ਪਰ ਪਹਿਲੀ ਗੱਲ ਤਾਂ ਇਹ ਹੈ ਵੀ ਇਹਨੂੰ ਇਕੱਲਾ ਕਿਸਾਨੀ ਮੋਰਚਾ ਨਾ ਕਿਹਾ ਜਾਵੇ, ਇਹਦੇ ਵਿੱਚ ਮਜ਼ਦੂਰਾਂ ਦੀਆਂ ਮੰਗਾਂ ਵੀ ਆਉਂਦੀਆਂ ਨੇ ਜਿੰਨੀਆਂ ਕਿਸਾਨਾਂ ਦੀਆਂ ਮੰਗਾਂ ਨੇ, ਚਾਹੇ ਉਹਦੇ 'ਚ ਆਦੀਵਾਸੀਆਂ ਦੀ ਵੀ ਮੰਗ ਹੈ ਜਿਹੜੀ ਪੰਜਵੀਂ ਸੂਚੀ ਦੀ ਗੱਲ ਹੈ।
ਹੂੰ ਹੂੰ
ਇਹ ਸਾਰੀਆਂ ਚੀਜ਼ਾਂ ਪੈਰਲਲ ਨੇ, ਮਤਲਬ ਕਿ ਇੱਕ ਤਰ੍ਹਾਂ ਦਾ ਇਹ ਹਰ ਇੱਕ ਵਰਗ ਦੇ ਨਾਲ ਜੁੜਿਆ।
ਹੂੰ ਹੂੰ
ਜਿਹੜਾ ਬਿਜਲੀ ਬਿੱਲ ਸੋਧ ਬਿੱਲ ਹੈ ਉਹਦੇ ਨਾਲ ਹਰ ਇੱਕ ਵਰਗ ਜੁੜਿਆ ਹੋਇਆ, ਉਹ ਹਰ ਇੱਕ ਨੂੰ ਫਾਇਦਾ ਮਿਲਣਾ ਬਿਜਲੀ ਨੂੰ ਪ੍ਰਾਈਵੇਟ ਕਰਨ ਤੋਂ ਹੋਣ ਤੋਂ ਰੋਕਣ ਦੇ ਵਾਸਤੇ।
ਹੂੰ
ਇਹ ਸਾਰੀਆਂ ਚੀਜ਼ਾਂ ਨੋਟ ਕੀਤੀਆਂ ਜਾਣ।
ਠੀਕ ਹੈ, ਠੀਕ ਹੈ। ਤੇ ਕੀ ਸੰਦੇਸ਼ ਤੇਜਵੀਰ ਸਿੰਘ ਜੀ ਦੇਣਾ ਚਾਹੁੰਦੇ ਹੋ ਪੰਜਾਬ ਦੇ ਲੋਕਾਂ ਨੂੰ, ਦੇਸ਼ ਭਰ ਦੇ ਲੋਕਾਂ ਨੂੰ ਇਸ ਮੁੱਦੇ ਤੇ?
ਨਹੀਂ, ਦੇਸ਼ ਭਰ ਦੇ ਲੋਕਾਂ ਨੂੰ, ਕਿਸਾਨਾਂ ਨੂੰ, ਵੀਰਾਂ ਨੂੰ, ਜਨਤਾ ਨੂੰ ਅਸੀਂ ਇਹ ਦਿਖਾਉਣਾ ਚਾਹੁੰਦੇ ਹਾਂ ਕਿ ਇਹ ਜਿਹੜੇ ਬਾਰਡਰ ਤੇ ਇੱਧਰਲੇ ਬੰਨੇ ਨੇ, ਚਾਹੇ ਪਰਲੇ ਬੰਨੇ ਨੇ, ਚਾਹੇ ਉਹ CRPF ਹੈ, ਚਾਹੇ ਪੈਰਾਮਿਲਟਰੀ ਫੋਰਸਿਸ ਨੇ, ਉਹ ਕਿਸਾਨਾਂ ਮਜ਼ਦੂਰਾਂ ਦੇ ਬੱਚੇ ਨੇ, ਉਹ ਕਿਸੇ ਵੱਡੇ ਕਾਰਪੋਰੇਟ ਦਾ ਬੱਚਾ ਜਾਂ ਕਿਸੇ ਨੇਤਾ ਦਾ ਬੱਚਾ ਨਹੀਂ ਹੈਗਾ। ਤੇ ਤੁਹਾਡੇ ਹੱਕਾਂ ਦੀ ਲੜਾਈ ਕਿਸਾਨ ਮਜ਼ਦੂਰ ਲੜ ਰਹੇ ਨੇ। ਇਸ ਦੇਸ਼ ਦੀ ਜਦੋਂ ਮਤਲਬ ਕਿ ਮਹਾਮਾਰੀ ਤੋਂ ਕੱਢਣ ਵਾਸਤੇ, ਪੇਟ ਭਰਨ ਵਾਸਤੇ ਇਸ ਧਰਤੀ ਨੇ, ਹਰਿਆਣੇ ਪੰਜਾਬ ਦੀ, ਪੱਛਮ ਉੱਤਰ ਪ੍ਰਦੇਸ਼ ਦੀ, ਗੰਗਾਨਗਰ ਹਨੂਮਾਨਗੜ੍ਹ ਦੀ ਧਰਤੀ ਨੇ ਅੰਨ ਪੈਦਾ ਕਰਕੇ ਇਸ ਦੇਸ਼ ਦਾ ਪੇਟ ਭਰਨ ਦਾ ਕੰਮ ਕੀਤਾ ਹੈ। ਜਦੋਂ ਬਾਰਡਰਾਂ ਤੇ ਲੜਨ ਦੀ ਲੜਾਈ ਆਈ ਤੇ ਸਭ ਤੋਂ ਜ਼ਿਆਦਾ ਕੁਰਬਾਨੀ ਇਸ ਧਰਤੀ ਨੇ ਦਿੱਤੀ। ਜਦੋਂ ਦੇਸ਼ ਨੂੰ ਆਜ਼ਾਦ ਕਰਾਉਣ ਦੀ ਲੜਾਈ ਆਈ ਤੇ ਉਦੋਂ ਇਸ ਦੇਸ਼ ਨੇ ਦਿੱਤੀ। ਉਹ ਜਿਹੜੇ ਦੁਰਲੇ ਬੰਨੇ ਲਾਏ ਨੇ, ਉਹਨਾਂ ਨੂੰ ਹਿੰਦੀ ਪੰਜਾਬੀ ਸਮਝ ਵੀ ਨਹੀਂ ਆਉਂਦੀ, ਸ਼ਾਇਦ ਉਹਨਾਂ ਨੇ ਇਤਿਹਾਸ ਨਾ ਪੜ੍ਹਿਆ ਹੋਵੇ। ਵੀ ਦੇਖੋ, ਕਿਸਾਨ ਜਵਾਨ ਨੂੰ ਲੜਾਉਣ ਵਾਸਤੇ ਵੱਡਾ ਕਾਰਪੋਰੇਟ ਦੇ ਨਾਲ ਕਿਵੇਂ ਸਰਕਾਰਾਂ ਮਿਲ ਕੇ ਕੰਮ ਕਰਦੀਆਂ ਨੇ। ਉਹ ਤੁਹਾਡਾ ਸਭ ਕੁਝ ਬੰਦ ਕਰਦੀਆਂ ਨੇ, ਉਹ ਹਰ ਹੱਥ ਕੰਡਾ ਅਪਣਾਉਂਦੀਆਂ ਨੇ। ਉਹ ਸਾਡੇ ਉੱਥੇ ਹਰਿਆਣੇ ਦੇ ਵਿੱਚ 150-150 ਘਰਾਂ ਦੇ ਉੱਪਰ ਛਾਪੇਮਾਰੀ ਕਰਦੀ ਹੈ। ਉਹ ਕੀ ਇਹੋ ਜਿਹੇ ਪ੍ਰਬੰਧ ਕਦੇ ਸੋਚਿਆ, ਕਦੇ ਮਾਈਨਿੰਗ ਮਾਫੀਆ ਨੂੰ ਰੋਕਣ ਵਾਸਤੇ ਕੀਤੇ ਹੋਏ? ਕੀ ਇਹੋ ਜਿਹੀ ਵਿਉਂਤਬੰਦੀ, ਇਹੋ ਜਿਹੀ ਤਿਆਰੀ ਜਿਹੜਾ ਡਰੱਗਸ ਮਾਫੀਆ ਉਹਨੂੰ ਰੋਕਣ ਵਾਸਤੇ ਕੀਤੇ? ਗੱਲ ਸਾਰੀ ਇਹ ਹੈ। ਇੱਕ ਮੇਰਾ ਹੋਰ ਬੇਨਤੀ ਹੈ ਜਿਹੜੇ ਪੜ੍ਹੇ ਲਿਖੇ ਬੁੱਧੀਜੀਵੀ ਨੇ ਕਿ ਇਹਨੇ ਅੱਥਰੂ ਗੈਸਾਂ ਦਾ ਗੋਲਾ, ਇਹ ਰਬੜ ਬੁਲਟ ਦੇ ਖਟਾਕੇ, ਇਹ ਮਤਲਬ ਕਿ ਇੱਕ ਏਅਰ ਬਲਾਸਟ ਦੇ ਪਟਾਕੇ, ਇਹਨਾਂ ਦਾ ਧੂੰਆਂ ਕੀ ਦਿੱਲੀ ਹਜੇ ਤੱਕ ਪਹੁੰਚਿਆ ਜਾਂ ਨਹੀਂ ਪਹੁੰਚਿਆ? ਜਦੋਂ ਪਰਾਲੀ ਦਾ ਧੂੰਆਂ ਪਹੁੰਚ ਜਾਂਦਾ ਹੈ, ਇਹ 5000 ਤੋਂ ਵੱਧ ਜਿਹੜਾ ਇਹਨਾਂ ਨੇ ਮਤਲਬ ਕਿ ਸਾਡੇ ਤੇ ਅੱਥਰੂ ਗੈਸ ਦੇ ਗੋਲੇ ਇੱਕ ਬਾਰਡਰ ਤੇ ਸੱਟਤੇ, ਦੂਜੇ ਖਨੌਰੀ ਬਾਰਡਰ ਦੀ ਸਾਨੂੰ ਜਾਣਕਾਰੀ ਕੋਈ ਨਹੀਂ ਵੀ ਇਹਦਾ ਧੂੰਆਂ ਦਿੱਲੀ ਉਹਨਾਂ ਦੇ ਨੱਕ ਤੱਕ ਪਹੁੰਚ ਰਿਹਾ, ਨਹੀਂ ਪਹੁੰਚ ਰਿਹਾ। ਤੇ 150 ਤੋਂ ਉੱਪਰ ਬੱਚੇ ਘਾਇਲ ਹੋ ਗਏ, ਉਹਨਾਂ ਨੂੰ ਦਿਸ ਰਿਹਾ ਨਹੀਂ ਦਿਸ ਰਹੇ? ਇਹ ਜਿਹੜੇ ਮਤਲਬ ਕਿ ਕੰਕਰੀਟ ਦੇ ਜੰਗਲਾਂ ਦੇ ਵਿੱਚ ਬੈਠੇ ਨੇ ਵੱਡੇ ਸ਼ਹਿਰਾਂ ਦੇ ਵਿੱਚ, ਉਹਨਾਂ ਨੂੰ ਇਹ ਚੀਜ਼ ਦਿਸ ਰਹੀ ਹੈ, ਨਹੀਂ ਦਿਸ ਰਹੀ? ਇਹ ਚੀਜ਼ ਹੈ।
ਸੋ ਜੀ ਜੀ, ਸੋ ਧੰਨਵਾਦ।
ਸਵਾਲ ਉਹਨਾਂ ਤੇ ਹੈ ਸਭ। ਗੈਂਗਸ, ਉਹ ਜਿਹੜੇ ਹਿਊਮਨ ਰਾਈਟ ਐਕਟਿਵਿਸਟ ਨੇ, ਉਹ ਕਿੱਥੇ ਨੇ? ਉਹ ਬੁੱਧੀਜੀਵੀ ਲਾਣਾ ਕਿੱਥੇ ਹੈ?
ਸੋ ਜੀ ਜੀ, ਸੋ ਗੱਲਬਾਤ ਹੋਈ ਹੈ ਤੇਜਵੀਰ ਸਿੰਘ ਦੇ ਨਾਲ, ਜਿਨ੍ਹਾਂ ਨੇ ਪੂਰਾ ਦੱਸਿਆ ਕਿ ਹੁਣ ਹਾਲਾਤ ਕੀ ਨੇ, ਅਗਲੀ ਰਣਨੀਤੀ ਕੀ ਹੋਵੇਗੀ।
ਕੋਲ ਡੈਮੋਕ੍ਰੈਟਿਕ ਰਾਈਟ ਹੈ। ਇਹ ਸਾਡਾ ਸੰਦੇਸ਼ ਹੈ।
ਪਰ ਇੱਕ ਨਵਾਂ ਸਵਾਲ, ਵੱਡੇ ਸਵਾਲ ਉਹਨਾਂ ਨੇ ਫਿਰ ਤੋਂ ਸਰਕਾਰ ਦੇ ਲਈ ਖੜੇ ਕਰ ਦਿੱਤੇ ਨੇ ਕਿ ਜਦੋਂ ਐਡੀ ਵੱਡੀ ਕਾਰਵਾਈ ਕਿਸਾਨਾਂ ਤੇ ਹੋ ਰਹੀ ਹੈ, ਤਾਂ ਜਦੋਂ ਹੋਰ ਕਈ ਗਤੀਵਿਧੀਆਂ ਦੇਸ਼ ਭਰ ਦੇ ਵਿੱਚ ਹੁੰਦੀਆਂ ਨੇ, ਤਾਂ ਉਹਨਾਂ ਦੇ ਖਿਲਾਫ ਅਜਿਹੀ ਕਾਰਵਾਈ ਜਿਹੜੀ ਵੱਡੀ ਕਾਰਵਾਈ ਹੈ ਕਿਉਂ ਨਹੀਂ ਹੁੰਦੀ? ਇੱਕ ਵੱਡਾ ਸਵਾਲ ਜਿਹੜਾ ਤੇਜਵੀਰ ਸਿੰਘ ਦੇ ਵੱਲੋਂ ਸਰਕਾਰ ਨੂੰ ਕੀਤਾ ਗਿਆ। ਤੁਸੀਂ ਬਣੇ ਰਹੋ jagbani ਪੰਜਾਬ ਕੇਸਰੀ ਟੀਵੀ ਦੇ ਨਾਲ। ਧੰਨਵਾਦ।